ਤਪ ਅਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਚੇਤ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ mnaya। ਪੂਰੇ ਸੰਸਾਰ ਵਿੱਚ ਸਿੱਖੀਜ਼ਮ ਦੇ ਸੇਵਾ ਭਾਵਨਾ ਦੇ ਫਲਸਫੇ ਤੋਂ ਲੋਕ ਹੋਏ ਮੁਤਾਸਰ। ਆਓ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲ ਕੇ ਮਾਨਵਤਾ ਦੇ ਭਲੇ ਦੇ ਕਾਰਜ ਕਰੀਏ। ਸੰਤ ਬਾਬਾ ਜੀਤ ਸਿੰਘ ਜੀ ਮਹਾਰਾਜ। ਸ਼੍ਰੀਮਾਨ 108 ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ, ਸੰਤ ਬਾਬਾ ਗਿਆਨ ਸਿੰਘ ਜੀ ਮਹਾਰਾਜ, ਸੰਤ ਬਾਬਾ ਹਰਭਜਨ ਸਿੰਘ ਜੀ ਵਿਰਕਤ ਦੇ ਵਰਸੋਏ ਪਵਿੱਤਰ ਤਪ ਅਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਚੇਤ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਸਮੂਹ ਸਾਧ ਸੰਗਤ ਖੇਤਰ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ mnaya ਗਿਆ। ਇਸ ਸਬੰਧ ਵਿੱਚ ਰਾਗੀ ਢਾਡੀ ਕਵੀਸ਼ਰੀ ਕਥਾਵਾਚਕਾਂ ਨੇ ਸੰਗਤ ਨੂੰ ਇਲਾਹੀ ਬਾਣੀ ਨਾਲ ਮੰਤਰ ਮੁਗਧ ਕੀਤਾ। ਡੇਰੇ ਦੇ ਮੌਜੂਦਾ ਮੁਖੀ ਸੰਤ ਬਾਬਾ ਜੀਤ ਸਿੰਘ ਜੀ ਮਹਾਰਾਜ ਹੋਰਾਂ ਆਪਣੇ ਪ੍ਰਵਚਨਾਂ ਵਿੱਚ ਚੇਤ ਦੀ ਸੰਗਰਾਂਦ ਦੀ ਮਹੱਤਤਾ ਤੇ ਵਿਸ਼ੇਸ਼ ਚਾਨਣਾ ਪਾਇਆ ਤੇ ਕਿਹਾ ਕਿ ਪੂਰੇ ਸੰਸਾਰ ਭਰ ਵਿੱਚ ਸਿੱਖੀਜ਼ਮ ਦੇ ਸੇਵਾ ਭਾਵਨਾ ਦੇ ਫਲਸਫੇ ਤੋਂ ਲੋਕ ਬੇਹੱਦ ਮੁਤਾਸਰ ਹਨ। ਉਹਨਾਂ ਆਖਿਆ ਕਿ ਸਾਨੂੰ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਮਾਨਵਤਾ ਦੇ ਭਲੇ ਹਿੱਤ ਕਾਰਜ ਕਰਨੇ ਚਾਹੀਦੇ ਹਨ। ਸਟੇਜ ਸਕੱਤਰ ਦੀ ਸੇਵਾ ਅਵਤਾਰ ਸਿੰਘ ਜੰਡੂ ਸਿੰਘਾ ਹੋਰਾਂ ਬਾਖੂਬੀ ਨਿਭਾਈ ਤੇ ਤਪ ਅਸਥਾਨ ਦੀ ਰੌ ਰੀਤਾਂ ਦੀ ਸੰਗਤ ਨੂੰ ਜਾਣਕਾਰੀ ਦਿੱਤੀ। ਗੁਰੂ ਘਰ ਦੇ ਨਿਮਾਣੇ ਦਾਸ ਆਰ.ਪੀ. ਸਿੰਘ, ਪਰਮਜੀਤ ਸਿੰਘ ਸ਼ਾਲੀਮਾਰ ਗਾਰਡਨ, ਪ੍ਰੋਫੈਸਰ ਸੁਖਬੀਰ ਸਿੰਘ, ਮੱਖਣ ਸਿੰਘ ਬਲੀਨਾ, ਪਰਮਜੀਤ ਸਿੰਘ ਬਖਸ਼ੀ, ਜਸਕਰਨ ਸਿੰਘ ਜੰਡੂ ਸਿੰਘਾ, ਰਿਟਾਇਰਡ ਐਸਪੀ ਤਰਸੇਮ ਸਿੰਘ, ਰਿਟਾਇਰਡ ਐਸਐਸਪੀ ਦਵਿੰਦਰ ਸਿੰਘ ਹੋਰਾਂ ਵੀ ਇਸ ਦੌਰਾਨ ਸੇਵਾ ਨਿਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਵਿਹੂਣ ਜੀਵਨ ਕੌਣ ਕਾਮ, ਨਾਮ ਵਿਹੂਣ ਜੀਵਨ ਕੌਣ ਕਾਮ, ਨਾਮ ਵਿਹੂਣ ਜੀਵਨ ਕੌਣ ਕਾਮ। ਮਰਨਾ ਜਾਈ ਜਿਨਾ ਵਿਸਰਤ ਨਾਮ, ਮਰਨਾ ਜਾਈ ਜਿਨਾ ਵਿਸਰਤ ਨਾਮ, ਨਾਮ ਵਿਹੂਣ ਜੀਵਨ ਕੌਣ ਕਾਮ, ਨਾਮ ਵਿਹੂਣ।
ਜੀਵਨ ਕੌਣ ਪਾਈ ਵਡਭਾਗੀ, ਦੁਰਲਭ ਦੇਹ ਪਾਈ ਵਡਭਾਗੀ, ਨਾਮ ਨ ਜਪੈ ਤੇ ਆਤਮ ਕਾਲੀ, ਨਾਮ ਨ ਜਪੈ ਤੇ ਆਤਮ ਕਾਲੀ। ਨਾਮ ਵਿਹੂਣ ਜੀਵਨ ਕੌਣ ਪਾਈ, ਨਾਮ ਵਿਹੂਣ।
ਭਾਗਤ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪੀਓ ਦਾਤੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਹੁਣੇ ਢਾਡੀ ਸਾਹਿਬ ਭਾਈ ਬਚਿੱਤਰ ਸਿੰਘ ਦੀ ਗੱਲ ਕਰ ਰਹੇ ਸੀਗੇ, ਭਾਈ ਦੁਨੀ ਚੰਦ ਦੀ ਵੀ ਗੱਲ ਕੀਤੀ ਆ, ਜਿਹੜਾ ਮੌਤ ਨੂੰ ਦੇਖ ਕੇ ਭੱਜ ਗਿਆ ਸੀਗਾ। ਉਹ ਸਿਆਣੇ ਕਹਿੰਦੇ, ਮੌਤ ਤੋਂ ਭੱਜਾ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜ੍ਹੀ। ਉੱਥੇ ਜਾ ਕੇ ਕੀ ਹੋਇਆ? ਲੱਤ ਟੁੱਟ ਗਈ, ਸੱਪ ਨੇ ਡੰਗਿਆ, ਮਰ ਗਿਆ। ਹੁਣ ਤੱਕ ਉਹਦੀ ਦੁਰੇ ਦੁਰੇ ਹੁੰਦੀ ਆ। ਤੇ ਭਾਈ ਬਚਿੱਤਰ ਸਿੰਘ ਨੇ ਮਹਾਰਾਜ ਹੁਕਮ ਮੰਨਿਆ, ਪਾਤਸ਼ਾਹ ਨੇ ਆਪਣੇ ਹੱਥੋਂ ਨਾਗਣੀ ਦਿੱਤੀ, ਕਿਰਪਾ ਕੀਤੀ। ਕਹਿੰਦੇ ਹਾਥੀ ਦੇ ਮੱਥੇ ਤੇ ਸੱਤ ਤਵੇ ਬੰਨ੍ਹੇ ਆ, ਤੇ ਬਚਿੱਤਰ ਸਿੰਘ ਹਾਥੀ ਦੇ ਮੱਥੇ ਵੀ ਕੇਵਲ ਮਾਰਨੀ ਹੈ ਨਾਗਣੀ ਇਹ। ਜਿਹੜੇ ਹਾਥੀ ਠੀਕ ਮਾਰ ਥੱਲੇ ਆਇਆ, ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਇਸ਼ਾਰਾ ਕੀਤਾ, ਘੋੜੇ ਨੇ ਆਪਣੇ ਚੁੱਕ ਕੇ ਪੌੜ ਦੋਨੇ ਹਾਥੀ ਦੇ ਮੱਥੇ ਤੇ ਮਾਰੇ ਆ। ਬਚਿੱਤਰ ਸਿੰਘ ਦੋਨਾਂ ਹੱਥਾਂ ਨਾਲ ਜੋੜ ਕੇ ਨਾਗਣੀ ਹਾਥੀ ਦੇ ਮੱਥੇ 'ਚ ਮਾਰੀ, ਸੱਤ ਤਵੇ ਵਿੰਨ੍ਹ ਕੇ ਪਾਰ ਚਲੀ ਗਈ, ਹਾਥੀ ਦੀਆਂ ਚੀਕਾਂ ਕਢਾ ਦਿੱਤੀਆਂ। ਇਹ ਬਖਸ਼ਿਸ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਇਹ ਰਹਿਮਤ ਹੈ, ਗੁਰੂ ਹੀ ਕਰਵਾ ਸਕਦਾ ਹੈ, ਜਿਹਨਾਂ ਦੇ ਬਚਨ ਆ ਵੀ ਚਿੜੀਆਂ ਤੋਂ ਬਾਜ ਤੁੜਾਊਂ, ਗਿੱਦੜਾਂ ਤੋਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਤਬੇ ਨਾਮ ਗੋਬਿੰਦ ਸਿੰਘ ਕਹਾਊਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਵਰਗਾ ਸੰਸਾਰ ਦੇ ਉੱਤੇ ਕੋਈ ਹੋਇਆ ਨਹੀਂ, ਨਾ ਕੋਈ ਹੋਊਗਾ, ਨਾ ਹੋਣਾ ਆ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰੂ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ। ਸਾਧੂਆਂ ਦੀ ਵਡਿਆਈ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਰਹੀ ਆ। ਸਾਰੇ ਸੰਸਾਰ ਦੇ ਸਾਰੇ ਦੇਸ਼ਾਂ ਵਿੱਚ ਸਿੱਖ ਰਹਿ ਰਹੇ ਆ। ਉੱਥੇ ਗੁਰਬਾਣੀ ਦਾ ਪ੍ਰਚਾਰ, ਉੱਥੇ ਗੁਰੂ ਇਤਿਹਾਸ ਦਾ ਪ੍ਰਚਾਰ ਹੋ ਰਿਹਾ।